APN web news, हर रोज एक नई खबर के साथ। Apna Punjab web news, आपका अपना न्यूज़ चैनल।
ਇੰਸਪੈਕਟਰ ਕੇਵਲ ਸਿੰਘ ਟ੍ਰੈਫਿਕ ਇਨਚਾਰਜ ਵੱਲੋਂ ਅੱਜ ਨਕੋਦਰ ਰੋਡ ਮੁਆਈ ਵਿਖੇ ਭਾਰੀ ਚਲਾਨ ਕੀਤੇ ਗਏ। ਫਿਲੌਰ ਵਿੱਚ 10 ਦਿਨ ਤੋਂ ਲਗਾਏ ਜਾ ਰਹੇ ਨੇ ਨਾਕੇ, ਪੁਲਿਸ ਵੱਲੋਂ 40 ਤੋਂ ਵੱਧ ਕੱਟੇ ਗਏ ਚਲਾਨ। ਇਹ ਹੈ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਜਾ ਕੇ ਥਾਣਾ ਨਾਲ ਹੀ ਪੈਂਦਾ।
ਸਰ ਜੀ, ਅੱਜ ਮੁਆਈ ਅੱਡੇ ਵਿਖੇ ਨਾਕਾ ਲਗਾਇਆ ਗਿਆ, ਇਸ ਕੀ ਮਾਮਲਾ ਸਾਰਾ ਜੀ?
ਹਾਂਜੀ, ਐਸਐਸਪੀ ਸਾਹਿਬ ਬਹਾਦਰ ਜਲੰਧਰ ਦਿਹਾਤੀ ਵੱਲੋਂ ਹੁਕਮਾਂ ਦੇ ਅਨੁਸਾਰ ਔਰ ਡੀਐਸਪੀ ਸਾਹਿਬ ਬੱਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਆ ਇਹ ਸ਼ਿਫਟਿੰਗ ਨਾਕੇ ਲਾਏ ਜਾਂਦੇ ਆ। ਇਹ ਫਿਲੌਰ ਦੇ ਵਿੱਚ ਜਿੰਨੇ ਵੀ ਸਬ ਡਿਵੀਜ਼ਨ ਦੇ ਵਿੱਚ ਸ਼ਿਫਟਿੰਗ ਨਾਕੇ ਲੱਗ ਰਹੇ ਆ, ਅੱਜ ਤੋਂ 10 ਦਿਨ ਹੋ ਗਏ ਲਗਾਤਾਰ ਚੱਲ ਰਿਹਾ ਇਹ ਕੰਮ। ਉਹਦੇ ਵਿੱਚ ਜਿੰਨੇ ਵੀ ਮੋਟਰ ਵਹੀਕਲ ਦੀ ਉਲੰਘਣਾ ਕਰ ਰਹੇ ਆ ਜਵਾਨ, ਉਹਨਾਂ ਦੇ ਜਿਹੜੇ ਆ ਜੋ ਵੀ ਡਾਕੂਮੈਂਟਸ ਘੱਟ ਹੁੰਦੇ ਆ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ। ਦੂਸਰਾ, ਜਿਹੜੇ ਵੀ ਡਾਕੂਮੈਂਟਸ ਕਿਸੇ ਦੇ ਕੋਲ ਕੋਈ ਵੀ ਵਹੀਕਲ ਦਾ ਨਹੀਂ ਹੁੰਦਾ, ਉਹਦਾ ਉਹਨੂੰ ਬਾਉਂਡ ਕੀਤਾ ਜਾਂਦਾ ਹੈ। ਤਕਰੀਬਨ ਅੱਜ ਅਸੀਂ ਸੁਬਾਹ 8 ਵਜੇ ਤੋਂ ਇਹ ਨਾਕਾ ਜਿਹੜਾ ਇੱਥੇ ਲਾਇਆ ਹੈ। ਸਾਡੇ ਡੇਲੀ ਜਿਹੜੇ ਆ 8 ਵਜੇ ਤੋਂ ਨਾਕੇ ਸ਼ੁਰੂ ਹੋ ਜਾਂਦੇ ਆ, ਦੇਰ ਰਾਤ ਤੱਕ 12 1 ਵਜੇ ਤੱਕ ਅਸੀਂ ਨਾਕਾ ਲਾਉਂਦੇ ਜੇ। ਫਿਲਹਾਲ ਸਾਡਾ ਅੱਜ ਇੱਧਰ ਬਿਲਗਾ ਸਾਈਡ ਵਾਲੇ ਸਾਰਾ ਹੈਗਾ ਬਣੀ ਆ ਸਾਰੀ ਸਕੀਮ। ਅੱਜ ਅਸੀਂ ਮੁਆਈ ਅੱਡਾ ਜਿਹੜਾ ਇੱਥੇ ਜਿਹੜਾ ਨਾਕਾ ਲਾਇਆ ਜੀ, 8 ਵਜੇ ਤੋਂ ਨਾਕਾ ਸ਼ੁਰੂ ਸੀ। ਤਕਰੀਬਨ ਅਸੀਂ 40 ਚਲਾਨ ਜਿਹੜੇ ਹੁਣ ਤੱਕ ਕੱਟ ਚੁੱਕੇ ਆ। ਨਾਕਾ ਸਾਡਾ ਹਲੇ ਵੀ ਕੈਰੀ ਔਨ ਆ, ਜਿਹਦੇ ਵਿੱਚੋਂ ਅਸੀਂ 10 ਮੋਟਰਸਾਈਕਲ ਜਿਹੜੇ ਬਾਉਂਡ ਕੀਤੇ ਆ। ਬਾਕੀ ਜਿਹੜੇ ਆ ਟੋਟਲ 30 ਚਲਾਨ ਜਿਹੜੇ ਅਸੀਂ ਕੀਤੇ ਆ, ਉਹਦੇ ਵਿੱਚੋਂ ਕੁਝ ਚਲਾਨ ਇਹੋ ਜਿਹੇ ਆ ਜਿਹੜੇ ਅਸੀਂ ਮੌਕੇ ਤੇ ਜਿਹੜੇ ਜਿਨ੍ਹਾਂ ਨੇ ਜੁਰਮਾਨਾ ਦਿੱਤਾ ਮੌਕੇ ਤੇ ਵੀ ਭਰੇ ਗਏ ਜੇ। ਕੁਝ ਚਲਾਨ ਜਿਹੜੇ ਇਹੋ ਜਿਹੇ ਆ ਜਿਹੜੇ ਉੱਥੇ ਅਦਾਲਤ ਵਿੱਚ ਭੁਗਤਣ ਵਾਲੇ ਆ। ਇਹ ਸਾਰੇ ਚਲਾਨ ਅਸੀਂ ਟੋਟਲ 40 ਚਲਾਨ ਆ ਜਿਹੜੇ ਅਸੀਂ ਹੁਣ ਤੱਕ ਕੱਟ ਚੁੱਕੇ ਹਾਂ।
ਆਨਲਾਈਨ ਚਲਾਨ ਕਿੰਨੇ ਹੋਏ ਸਰ ਇੱਥੇ? ਆਨਲਾਈਨ ਵੀ ਨਾਲ ਹੋਏ ਆ?
ਆਨਲਾਈਨ ਚਲਾਨ ਜਿਹੜੇ ਸਾਡੇ 14 ਚਲਾਨ ਜਿਹੜੇ ਆਨਲਾਈਨ ਕੀਤੇ ਹੈ, ਜਿਹੜੇ ਮੌਕੇ ਤੇ ਹੀ ਜਿਹੜੇ ਵੀ ਦੋਸ਼ੀ ਧਿਰ ਪਾਈ ਗਈ ਆ, ਉਹਨਾਂ ਨੇ ਮੌਕੇ ਤੇ ਜੋ ਵੀ ਜੁਰਮ ਮੋਟਰ ਵਹੀਕਲ ਐਕਟ ਦੇ ਤਹਿਤ ਬਣਦਾ ਸੀ, ਉਹਦਾ ਜੁਰਮਾਨਾ ਭੁਗਤ ਕੇ ਜਿਹੜਾ ਆਪਣੀ ਕੀਤਾ ਗਿਆ ਹੈ। ਬਾਕੀ ਜਿਹੜੇ ਹੈਗੇ ਆ ਚਲਾਨ, ਉਹ ਅਦਾਲਤ ਵਿੱਚ ਭੁਗਤੇ ਜਾਣਗੇ। ਭੁਗਤਣ ਤੋਂ ਬਾਅਦ, ਰਿਲੀਵ ਚਿੱਟ ਮਿਲਣ ਤੋਂ ਬਾਅਦ ਹੀ ਉਹ ਜਿਹੜੇ ਆ ਵਹੀਕਲ ਜਿਹੜੇ ਦਿੱਤੇ ਜਾਣਗੇ।
ਜਿਹੜੇ ਵਹੀਕਲ ਚੱਲਦੇ ਸਰ, ਇਹਨਾਂ ਨੂੰ ਤੁਸੀਂ ਕੀ ਹਦਾਇਤਾਂ ਦੇਣੀਆਂ ਚਾਹੁੰਦੇ ਆ?
ਜਿਹੜੇ ਵਹੀਕਲ ਜਿਹੜੇ ਆ ਚੱਲ ਰਹੇ ਆ, ਬਾਈਕਾਂ ਚੱਲ ਰਹੀਆਂ ਹੈਗੀਆਂ ਰੋਡਾਂ ਦੇ ਉੱਤੇ, ਉਹਨਾਂ ਦੇ ਵਿੱਚ ਅਸੀਂ ਸਾਰੇ ਹੀ ਸੁਣਨ ਵਾਲਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਜਿਹੜਾ ਵੀ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਕੋਈ ਵੀ ਮਾਂ-ਬਾਪ ਆਪਣਾ ਮੋਟਰਸਾਈਕਲ ਵਹੀਕਲ ਨਾ ਦੇਣ, ਕਿਉਂਕਿ ਉਹਦੇ ਨਾਲ ਕੋਈ ਵੱਡੀ ਦੁਰਘਟਨਾ ਵੀ ਘਟ ਸਕਦੀ ਹੈ। ਦੂਸਰਾ, ਇਹ ਨਵੇਂ ਕਾਨੂੰਨ ਦੇ ਆਧਾਰ ਦੇ ਉੱਤੇ ਇਹ ਕਾਨੂੰਨ ਬਣ ਚੁੱਕਾ ਹੈ ਵੀ 18 ਸਾਲ ਤੋਂ ਘੱਟ ਉਮਰ ਦਾ ਬੱਚਾ ਜੇ ਕੋਈ ਵਹੀਕਲ ਚਲਾਉਂਦਾ ਤਾਂ ਉਹਦੇ ਮਾਂ ਬਾਪ ਨੂੰ ਵੀ ਸਜ਼ਾ ਮਿਲ ਸਕਦੀ ਹੈ, ਜਾਂ ਜਿਹਦਾ ਕੋਈ ਮੋਟਰਸਾਈਕਲ ਮੰਗ ਕੇ ਲਿਆਂਦਾ ਉਹਨੂੰ ਵੀ ਸਜ਼ਾ ਮਿਲ ਸਕਦੀ ਹੈ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਵੀ 18 ਸਾਲ ਤੋਂ ਘੱਟ ਕਿਸੇ ਵੀ ਬੱਚੇ ਨੂੰ ਮੋਟਰਸਾਈਕਲ ਨਾ ਦਿੱਤਾ ਜਾਏ।
APN web news, हर रोज एक नई खबर के साथ। Apna Punjab web news, आपका अपना न्यूज़ चैनल।